ਗੁਰਦਾਸਪੁਰ ਚ ਸਵੇਰੇ ਸਵੇਰੇ ਵਰਦੇ ਮੀਂਹ ਚ ਹੋ ਗਿਆ ਐਨਕਾਊਂਟਰ, ਪੁਲਿਸ ਤੇ ਫਾਇਰਿੰਗ ਕਰ ਭੱਜਿਆ ਸੀ ਨੌਜਵਾਨ, ਪੁਲਿਸ ਨੇ ਕੀਤੀ ਜਵਾਬੀ ਫਾਇਰਿੰਗ, ਲੱਤ ਤੇ ਲੱਗੀ ਗੋਲੀ। ਬੀਤੇ ਦਿਨੀ ਇੱਕ ਕਾਰੋਬਾਰੀ ਦੀ ਦੁਕਾਨ ਤੇ ਫਾਇਰਿੰਗ ਦੀ ਵਾਰਦਾਤ ਨੂੰ ਵੀ ਦਿੱਤਾ ਸੀ ਇਸੇ ਨੌਜਵਾਨ ਨੇ ਅੰਜਾਮ। ਪੱਤਰਕਾਰ ਅਸ਼ੋਕ ਜਰੇਵਾਲ, ਲਿੰਕ ਬਿਲੋ ਦਾ ਸਕ੍ਰਿਪਟ ਐਂਕਰ। ਅੱਜ ਸਵੇਰੇ ਸਵੇਰੇ ਮੀਂਹ ਵਰਦੇ ਚ ਮੋਟਰਸਾਈਕਲ ਤੇ ਆ ਰਹੇ ਇੱਕ ਸ਼ੱਕੀ ਨੌਜਵਾਨ ਨੂੰ ਗੁਰਦਾਸਪੁਰ ਵਿੱਚ ਵੱਲੋਂ ਜਦ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਸ ਵੱਲੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਵੱਲੋਂ ਜਦ ਉਸ ਦਾ ਪਿੱਛਾ ਕੀਤਾ ਤਾਂ ਉਸ ਨੌਜਵਾਨ ਵੱਲੋਂ ਪੁਲਿਸ ਤੇ ਫਿਟਿੰਗ ਕੀਤੀ ਗਈ, ਜਿਸ ਦੇ ਜਵਾਬ 'ਚ ਪੁਲਿਸ ਨੇ ਵੀ ਜਵਾਬੀ ਫਿਟਿੰਗ ਕੀਤੀ, ਜਿਸ ਦੇ ਦੌਰਾਨ ਉਕਤ ਨੌਜਵਾਨ ਦੇ ਲੱਤ 'ਚ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਉਧਰ ਇਸ ਮਾਮਲੇ 'ਚ ਗੁਰਦਾਸਪੁਰ ਐਸਐਸਪੀ ਅਦਿੱਤਿਆ ਨੇ ਦੱਸਿਆ ਕਿ ਇਸ ਮਾਮਲੇ 'ਚ ਮੁੱਢਲੀ ਜਾਂਚ ਇਸ ਨੌਜਵਾਨ ਦੀ ਪਹਿਚਾਣ ਰਾਹੁਲ ਗਿੱਲ ਵਜੋਂ ਹੋਈ ਹੈ ਅਤੇ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ, ਜਦਕਿ ਪੁਲਿਸ ਐਸਐਸਪੀ ਮੁਤਾਬਿਕ ਇਸੇ ਹੀ ਨੌਜਵਾਨ ਨੇ ਕੁਝ ਦਿਨ ਪਹਿਲਾਂ ਸ਼ਹਿਰ ਦੇ ਮਸ਼ਹੂਰ ਕੜੀਆਂ ਤੇ ਮੋਬਾਈਲ ਦੇ ਵਪਾਰੀ ਦੀ ਦੁਕਾਨ ਦੇ ਫਾਇਰਿੰਗ ਕਰਨ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਅਤੇ ਉਹਨਾਂ ਨੂੰ ਇਸ ਨੌਜਵਾਨ ਦੀ ਭਾਲ ਸੀ ਅਤੇ ਜਦਕਿ ਗੋਲੀ ਲੱਗਣ ਨਾਲ ਆਰੋਪੀ ਰਾਹੁਲ ਜ਼ਖਮੀ ਹੈ, ਜਿਸ ਨੂੰ ਪੁਲਿਸ ਵੱਲੋਂ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ ਅਤੇ ਪੁਲਿਸ ਦਾ ਕਹਿਣਾ ਹੈ ਕਿ ਇਸ ਗ੍ਰਿਫਤਾਰ ਨੌਜਵਾਨ ਨੂੰ ਅਗਲੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਉਮੀਦ ਹੈ। ਬਾਈ ਅਦਿੱਤਿਆ ਐਸਐਸ।
ਜਿੱਦਾਂ ਕਿ ਤੁਹਾਨੂੰ ਪਤਾ ਹੈ, ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਸੇਫਟੀ ਐਂਡ ਸਿਕਿਉਰਿਟੀ ਲਈ ਜਿਹੜਾ ਹੈਗਾ ਪੂਰੀ ਏਰੀਆ ਡੋਮੀਨੇਸ਼ਨ ਕੀ ਜਾ ਰਹੀ ਹੈ। ਸਾਨੂੰ ਇੱਕ ਇਨਪੁਟ ਆਇਆ ਸੀਗਾ ਕਿ ਅ, ਕੋਈ ਅਨਆਇਡੈਂਟੀਫਾਈਡ ਜਿਹੜਾ ਪਰਸਨ ਹੈ, ਉਹ ਕੋਈ ਵਾਰਦਾਤ ਕਰ ਸਕਦਾ ਹੈਗਾ। ਸੋ ਇਸ ਤੇ ਅਸੀਂ ਜਿਹੜਾ ਹੈਗਾ ਸਪੈਸੀਫਿਕ ਨਾਕੇਬੰਦੀ ਅਰਲੀ ਮਾਰਨਿੰਗ ਚ ਕੀਤੀ। ਤੁਹਾਨੂੰ ਪਤਾ ਹੈਗਾ, ਇਸ ਤੋਂ ਪਹਿਲਾਂ ਵੀ ਸਾਢੇ ਨੌ ਵਜੇ ਅਰਲੀ ਮਾਰਨਿੰਗ 'ਚ ਇੱਕ ਵਾਰਦਾਤ ਹੋ ਚੁੱਕੀ।
ਜਦੋਂ ਅਸੀਂ ਮਾਰਨਿੰਗ ਦੇ ਵਿੱਚ ਨਾਕਾ ਲਾਇਆ ਤਾਂ ਅ, ਸਾਡੇ ਐਸਐਚਓ ਸਿਟੀ ਕਵਾਲਾ ਬਾਈਪਾਸ ਤੇ ਮੌਕੇ ਤੇ ਸੀ ਐਂਡ ਉਹਨਾਂ ਨੇ ਜਦੋਂ ਅ, ਉਹਨੂੰ ਇੱਕ Pulsar bike without number plate and face ਢੱਕਿਆ ਹੋਇਆ ਸੀਗਾ ਐਂਡ ਜਦੋਂ ਉਹਨੂੰ ਰੋਕਿਆ, ਇਹਨੇ ਭਜਾਇਆ। ਇਹ ਦੌੜ ਕੇ ਆ ਜਿਹੜਾ ਤੁਹਾਡੇ ਅ, ਸਾਰੇ ਜਿਹੜੇ ਹੈਗੇ ਆਲੇ ਦੁਆਲੇ ਪਿੰਡਾਂ 'ਚ ਘੁੰਮ ਕੇ ਜਦੋਂ ਇੱਧਰ ਆਇਆ ਤਾਂ ਅਮ, ਇਹ- ਇੱਥੇ ਆ ਜਿਹੜਾ ਹੈਗਾ ਸਾਡੀ ਦੂਸਰੀ ਪਾਰਟੀ ਵੀ ਚੇਜ ਕਰਤੀ ਵੀ ਆ ਗਈ ਸੀ। ਇੱਥੇ ਅ, ਆ ਕੇ ਇਹਨੇ ਜਿਹੜਾ ਹੈਗਾ ਅ, ਜਿਹੜੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ। ਅਸੀਂ ਇਹਨਾਂ ਨੂੰ ਵਾਰਨ ਕੀਤਾ, ਬੜਾ ਮੰਨਿਆ ਨਹੀਂ, ਤਾਂ ਸੈਲਫ ਡਿਫੈਂਸ ਦੇ ਵਿੱਚ ਜਿਹੜਾ ਹੈ ਪੁਲਿਸ ਪਾਰਟੀ ਨੇ ਵੀ ਅ, ਜਿਹੜਾ ਫਾਇਰ ਕੀਤਾ ਤੇ ਇਹਦੇ ਲੈਗ ਸ਼ਾਟ ਜਿਹੜੀ ਇੰਜਰੀ ਹੋਈ ਹੈ। ਆ ਜਿਹੜਾ ਬੰਦਾ ਹੈ, ਅਸੀਂ ਇਹਨੂੰ ਹਸਪੀਟਲ ਦਾਖਲ ਕਰਾਤਾ ਹੈਗਾ। ਜਿਹੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਜਿਹੜਾ ਪਾਇਆ, ਅਸੀਂ ਉਹਨੂੰ ਪੁੱਛਿਆ ਕਿ ਵੀ ਬੰਦਾ ਕੌਣ ਹੈ, ਤਾਂ ਇਹਨੇ ਆਪਣਾ ਨਾਮ ਰਾਹੁਲ ਗਿੱਲ ਦੱਸਿਆ ਹੈਗਾ ਐਂਡ ਇਸ ਇਹੀ ਬੰਦੇ ਨੇ ਇੱਕ ਇੱਕ ਹੋਰ ਵਾਰਦਾਤ ਜਿਹੜੀ ਹੈਗੀ ਅੱਜ ਅੰਜਾਮ ਦੇਣੀ ਸੀ, ਤੋ ਅਸੀਂ ਇੱਕ ਮੇਜਰ ਜਿਹੜੀ ਵਾਰਦਾਤ ਹੈ ਉਹਨੂੰ ਜਿਹੜਾ ਹੈਗਾ ਪ੍ਰੀਵੈਂਟ ਕਰ ਲਿਆ ਹੈਗਾ। ਐਂਡ ਲੈਟਰ ਆ ਵੀ ਆਇਡੈਂਟੀਫਾਈ ਹੋਇਆ ਕਿ ਜਿਹੜਾ ਆ ਬੰਦਾ ਹੈਗਾ ਆ ਜਿਹੜੀ ਸਤਾਰਾਂ ਤਾਰੀਖ ਨੂੰ ਜੋ ਪੰਜਾਬ ਵਾਚ ਕੰਪਨੀ ਦੇ ਜਿਸੇ ਗੋਲੀ ਚੱਲੀ ਹੈ, ਉਸ ਵਾਰਦਾਤ ਤੇ ਵੀ ਇਹ ਬੰਦਾ ਸ਼ਾਮਿਲ ਸੀ। ਬਾਕੀ ਅ, ਹਾਂਜੀ।
ਕਿੱਥੇ ਗੋਲੀ ਵੱਜੀ ਹੈ?
ਇਹਦੇ ਲੈਗ ਲੈਗ ਤੇ ਗੋਲੀ ਜੀ, ਇਹਨੇ ਇਹਨੇ ਅ, ਜੋ ਪ੍ਰਾਈਮਾ ਫਸਾਈ ਅਸੀਂ ਜਿਹੜਾ ਹੈਗਾ ਅਨ- ਹੁਣ ਤੱਕ ਅਸੀਂ ਪੂਰਾ ਇਹਨਾਂ ਨੂੰ ਇੰਟਰੋਗੇਟ ਨਹੀਂ ਕਰ ਪਾਇਆ, ਬਟ ਜਿੰਨਾ ਕਿ ਅਸੀਂ ਹਸਪੀਟਲ ਲੈ ਜਾਂਦੇ ਹੋਏ ਪੁੱਛਿਆ ਹੈਗਾ, ਉਹਨਾਂ ਨੇ ਇਹੀ ਦੱਸਿਆ ਕਿ ਵੀ ਆ ਇਨਵੋਲਵ ਸੀ ਉਹਦੇ ਚ।
ਸ਼ਾਮਲ ਸੀ ਜਾਂ ਇਹਨੇ ਗੋਲੀ ਚਲਾਈ ਸੀ?
ਬਾਕੀ ਜਿਹੜੇ ਇੱਕ ਪਿਸਟਲ ਹੈ ਉਹ ਰਿਕਵਰ ਹੋਇਆ ਸੀ।
ਕਿੰਨੀਆਂ ਕਿਹੜੇ ਹਥਿਆਰ ਸੀ?
ਕਿਹੜਾ ਦੂਸਰਾ ਜਿਹੜਾ ਦੂਸਰਾ ਆਦਮੀ ਉਹਦੇ ਨਾਲ ਦੋ ਦੋ ਜਣੇ ਸੀ ਨਾ ਸਰ?
ਨਹੀਂ, ਉਹ ਉਹ ਸਾਰੀ ਚੀਜ਼ਾਂ ਅਸੀਂ ਚੈੱਕ ਕਰ ਰਹੇ ਫਿਲਹਾਲ ਫਿਲਹਾਲ।
ਫਿਲਹਾਲ ਇੱਕ ਹੀ ਹੈ ਸਰ?
ਸਰ, ਐਨਕਾਊਂਟਰ ਵਾਲੀ ਕਿਹੜੀ ਲੋਕੇਸ਼ਨ ਹੈ ਜੀ ਇਹ?
ਹਾਂਜੀ ਹਾਂਜੀ।
ਐਨਕਾਊਂਟਰ ਜਿੱਥੇ ਹੋਇਆ, ਕਿਹੜੀ ਲੋਕੇਸ਼ਨ?
ਦੇਖੋ ਅ, ਦੇਖੋ ਆ ਜਿਹੜੀ ਹੈਗੀ ਅ, ਜਿਹੜਾ ਬੱਬਰੀ ਪਿੰਡ ਦੇ ਨੇੜੇ ਆ ਜਿਹੜਾ ਹੈਗਾ ਅ, ਨਾਲਾ ਹੈਗਾ ਇਹਦੇ- ਇਹਦੇ ਨੇੜੇ। ਥਾਣਾ ਪੀਐਸ ਦਾ।
ਦੱਸਿਆ ਜੀ ਵਾਈਪਰ- ਦੱਸਿਆ ਨੇ ਵਾਈਪਰ ਕਿੱਥੋਂ ਲਿਆਂਦਾ ਸੀ ਜਾਂ ਕਿੱਥੇ?
ਹਾਂਜੀ।
ਵਾਈਪਰ ਜਿਹੜਾ ਇਹਦੇ ਕੋਲ ਮਿਲਿਆ।
ਦੇਖੋ, ਉਹ ਸਾਰੀ ਚੀਜ਼ਾਂ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ the part ਹੈਗਾ। ਇੱਕ ਵਾਰ ਤੋਂ ਸਾਡਾ ਜਿਹੜਾ ਇਹੋ ਜਿਹੇ ਇਨਸੀਡੈਂਟ ਚ ਪ੍ਰਾਇਮਰੀ ਹੁੰਦਾ ਕਿ ਅਸੀਂ ਇਹਨਾਂ ਨੂੰ ਛੇਤੀ ਤੋਂ ਛੇਤੀ ਹਸਪੀਟਲ ਜਿਹੜਾ ਹੈਗਾ ਉਹ ਭਰਤੀ ਕਰੀਏ।
ਪੁਲਿਸ ਪਾਰਟੀ ਦੇ ਕਿੰਨੇ ਫਾਇਰ ਕੀਤੇ ਨੇ?
ਸਰ, ਕਿਸੇ ਪੁਲਿਸ ਪਾਰਟੀ ਦੀ ਤਾਂ ਨਹੀਂ ਲੱਗੀ ਜੀ?
ਨਹੀਂ ਨਹੀਂ ਜੀ, ਅ, ਪੁਲਿਸ ਪਾਰਟੀ ਦੇ ਅਵਰਟ ਹੋ ਗਿਆ ਕਿਉਂਕਿ ਤੁਹਾਨੂੰ ਪਤਾ ਹੈਗਾ ਥੋੜਾ ਅਰਲੀ ਮਾਰਨਿੰਗ ਸੀ, ਅੰਧੇਰਾ ਸੀ, ਉਸ ਕਰਕੇ।
ਕਿੰਨੀਆਂ ਗੋਲੀਆਂ ਚੱਲੀਆਂ ਨੇ?
ਤੇ ਐਕਸਚੇਂਜ ਆਫ ਫਾਇਰ।
ਕਿੰਨੇ ਵਜੇ ਦੀ ਗੱਲ ਹੈ ਜੀ ਸਵੇਰੇ?
ਐਗਜ਼ੈਕਟ ਦੇਖੋ ਜੀ, ਇਹਦੇ ਚ ਕੋਈ ਸਪੈਸੀਫਿਕ ਨਹੀਂ ਹੈ ਸਾਡੇ ਚ।
ਸਰ, ਪੁਲਿਸ ਤੇ ਫਾਇਰ ਕਿੰਨੇ ਕੀਤੇ ਤੇ ਆਪਣੇ ਇਹਨਾਂ ਕਰਮਚਾਰੀ ਤੇ?
ਦੇਖੋ ਜੀ, ਪੁਲਿਸ ਤੇ ਫਾਇਰ ਹੋ ਗਿਆ।
ਫਾਇਰਿੰਗ ਕੀਤੀ। Thank you.